ਕੱਲ ਦੇ 5:00 ਕ ਲੈਨੇ 5:00 ਵਜੇ ਮੇਰੇ ਕੋ ਫੋਨ ਆਇਆ ਮੇਰਾ ਬੱਚਾ ਫੋਨ ਸੁਣ ਕੇ ਦੌੜਾ ਗਿਆ ਮਾਂ ਦੀ ਪੁੱਤ ਕਿੱਥੇ ਚੱਲਿਆ ਮੈਨੂੰ ਦੱਸ ਜਾ ਤੈਨੂੰ ਕੌਣ ਫੋਨ ਕੀਤਾ ਤੂੰ ਕਿੰਨੂ ਕਿੱਥੇ ਚੱਲਾਂ ਮੰਮੀ ਮੈਂ ਆ ਗਿਆ 2 ਮਿੰਟ ਬੱਸ ਮੈਂ ਆ ਗਿਆ ਮੈਂ ਬੱਚਾ ਛੇਤੀ ਆ ਜਾ ਬੱਚਾ ਮਰ ਆਇਆ ਨਹੀਂ 6:30 ਹੋ ਗਏ ਹੋਰ ਕਿ ਮੈਂ ਦੌੜ ਪੱਜੀ ਲੋਕਾਂ ਦੇ ਘਰਾਂ 'ਚ ਮੇਰਾ ਬੱਚਾ ਨਹੀਂ ਆਇਆ ਮੇਰਾ ਕੱਲਾ ਬੱਚਾ ਮੇਰੇ ਹੋਈ ਕੋਈ ਬੁੱਤ ਨਹੀਂ ਆਇਆ ਸਾਰੇ ਕੰਦੇਦਾਰ ਵਿੱਚ ਪੁੱਜ਼ੀ ਆਇਆ ਜਾਂ ਚੈਦ ਕਹਿੰਦੇ ਉਹਨਾਂ ਦੇ ਹਸਪਤਾਲ ਵੀ ਕਹਿੰਨੇ ਸੌਰੀ ਸੁਟਿਆ ਮੈਨੂੰ ਪਤਾ ਨਹੀਂ ਮੇਰਾ ਬੱਚਾ ਹਸਪਤਾਲ ਸੁਟਿਆ ਕੱਲ੍ਹ ਆਇਆ ਉਹ ਤੇ ਮੇਰਾ ਪੁੱਤ ਬੁੱਲਸ ਵਾਲੇ ਕੰਦੇ ਪੈ ਲੈ ਕੇ ਇਨਸਾਫ ਕਰ ਲੋ ਮੈਂ ਕਿਤਰਾ ਇਨਸਾਫ ਕਰਾਂ ਮੈਂ ਪਿਆ ਨੂੰ ਚੱਟਣਾ ਮੈਂ ਚੱਟਣਾ ਮੈਨੂੰ ਮੇਰਾ ਪੁੱਤ ਦੇ ਦੇਣਾ ਮੇਰਾ ਇਨਸਾਫ ਚਾਹਤ ਜਿੰਨਾ ਮੇਰੇ ਬੱਚੇ ਨੂੰ ਮਾਰਿਆ ਉਹਨਾਂ ਨੂੰ ਫਰ ਲੈਣਾ ਤੇ ਮੇਰਾ ਇਨਸਾਫ ਅੱਗੇ ਕੁਛ ਨਹੀਂ ਕੀਤਾ ਆ ਹੁਣ ਮੇਰਾ ਦੂਜਾ ਚਲ ਗਿਆ ਜਵਾਨ ਪੁੱਤ ਮੇਰੇ ਬੱਚੇ ਨੂੰ ਧੋਖੇ ਨਾਲ ਸੱਦਿਆ ਫੋਨ ਕਰਕੇ ਮੈਂ ਇੰਨਾ ਕੇ ਬੜੀ ਮੁਸ਼ਕਲ ਪਾਲਿਆ ਪੁੱਤ ਮੈਨੂੰ ਪਤਾ ਨਹੀਂ ਬੱਚਿਆ ਫੋਨ ਵਿੱਚ ਨੰਬਰ ਫੋਨ ਤਾਂ ਆਪਣਾ ਦਿੰਦਾ ਨਹੀਂ ਬੱਚਿਆ ਅੱਜ ਕੱਲ੍ਹ ਕੌਣ ਮਾਵਾਂ ਨੂੰ ਫੋਨ ਦਿੰਦੇ ਆ ਮੁੰਡਾ ਸਲੂਨ ਦਾ ਕੰਮ ਕਰਦਾ ਈ ਸ਼ਿਸ਼ਮੀ ਹੀ ਉਹ ਮੁੰਡਾ ਨਾ ਕੋਈ ਹਾਂਜੀ ਸ਼ਿਸ਼ਮੀ ਹੀ ਕੋਈ ਮੁੰਡਾ ਨਾ ਪਤਾ ਨਹੀਂ ਬੱਚਿਆ ਕਦੀ ਗੱਲ ਲਈ ਜਿਵੇਂ ਨਾ ਕੀਤੀ ਉਹਦੇ ਫੋਨ ਚ ਨੰਬਰ ਦਿੱਕਤ ਜਾਣੇ ਜਾ ਰਹੇ ਕੱਲਾ ਕੱਲਾ ਮੁੰਡਾ ਸੀ ਇਹ ਕੱਲਾ ਹੈ ਮੇਰਾ ਬੁੱਤ ਬੱਚਿਆ ਹੈ ਮੇਰੀ ਦੁਨੀਆ ਉੱਜੜ ਗਈ ਬਾਪਾ ਕੀ ਕਰਦੇ ਆਂ ਦੀ ਆੜੀ ਦੀ ਆੜੀ ਕਰਦੇ ਆਂ ਸਿੰਦੇਲਾ ਕੀ ਗੱਲ ਹੋਈ ਸਰ ਜੀ ਉਹਨਾਂ ਨੂੰ ਫੋਨ ਆਇਆ ਵੀਰ ਨੂੰ ਸਾਡੇ ਲਾਗੇ ਖਲੋਤਾ ਹੋਇਆ ਸੀ ਮੈਂ ਉਹਨੂੰ ਕਹਾਂ ਵੀ ਕੀ ਆ ਗੱਲ ਹੁਣ ਤੂੰ ਕਿੱਥੇ ਚੱਲਿਆ ਕੰਦਾ ਵੀ 5 ਮਿੰਟ ਖਲੋ ਕਹਿੰਦਾ ਮੈਨੂੰ ਫੋਨ ਆਇਆ ਬਸ ਓਨ ਜਾਣ ਕਹਿੰਦਾ ਮੈਂ ਮੈਂ ਕਿਹਾ ਵੀ ਤੂੰ 5 ਮਿੰਟ ਮੈਂ ਕਿਹਾ ਮੇਰੇ ਲਾਗੇ ਬੈਠਾ ਕਹਿੰਦਾ ਮੈਂ ਹੁਣ ਤੇ ਜਾਣ ਕਰਨਾ ਉਹਨੂੰ ਫੋਨ ਆਇਆ ਜੀ ਪਿੰਡੋਂ ਮੁੜਿਆਂ ਦਾ ਸਾਡੇ ਪਿੰਡ ਦੇ ਮੁੜੇ ਜਿਹਦਾ ਆਇਆ ਫੋਨ ਉਹ ਨਿਕਲ ਗਿਆ ਜੀ ਬਾਅਦ ਚੋਂ ਬਾਅਦ ਵਿੱਚ ਅਸੀਂ ਗਏ ਆ ਮਗਰ ਫੋਨ ਕੀਤਾ ਫੋਨ ਇਹ ਚੱਕੇ ਨਾਲ ਚੱਕੇ ਨਾਲ ਸਾਨੂੰ ਨਹੀਂ ਪਤਾ ਇਹਨੂੰ ਉੱਥੇ ਮਾਰ ਕੇ ਤੇ ਅੰਗਰੀ ਸੁਰਤਾ ਜੀ ਬਾਅਦ ਚੋਂ ਐਂਬੂਲੈਂਸ ਆਈ ਐਂਬੂਲੈਂਸ ਸਤਕਾਰੀ ਹਸਪਤਾਲ ਕਰਿਆ ਬਾਅਦ ਚੋਂ ਉਧਰ ਗਿਆ ਇਹਦੇ ਸਿਰ ਤੇ ਉਹਨਾਂ ਨੇ ਸਾ ਕੱਲ ਹਾਂਜੀ ਇਹ ਕਹਿੰਦੀ ਸਲੂਨ ਦੇ ਵਿੱਚ ਜਿੱਦਾਂ ਸਲੂਨ ਆਪਣਾ ਤੇ ਬੱਬੇ ਵਾਲੀ ਉੱਥੇ ਇਹ ਗਿਆ ਹੀ ਆਪਣੀ ਵਾਲ ਕਟਣ ਤੇ ਉੱਥੇ ਉਹਨੇ ਉਹ ਜਿਹੜਾ ਮੁੰਡਾ ਹੀ ਨਾ ਉਹਦੇ ਨਾਲ ਲੜਾਈ ਹੋਈ ਤੋਨੇ ਉਹਨੇ ਉਹਦਾ ਨਾਮ ਉਹਨੇ ਲਿਆ ਤੇਨੇ ਉਹਨੂੰ ਫੋਨ ਕੀਤਾ ਵੀ ਤੂੰ ਕਿਉਂ ਮੇਰੇ ਨਾਲ ਓੱਖਾਂ ਹੋ ਰਿਹਾ ਬਸ ਇੰਨੇ ਵਾਰ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਤੇ ਚ ਪੀੜਾ ਮਾਰੀਆਂ ਪਹਿਲਾਂ ਫੇਰ ਅੰਨੇ ਫੇਰ ਫੇਰ ਨੂੰ ਉਹਨਾਂ ਨੇ ਫੋਨ ਕਰਕੇ ਬੁਲਾਇਆ ਵਾ ਜੀ ਕਿੰਨੇ ਦਿਨ ਪਹਿਲੇ ਗੱਲ ਹੋਈ ਹੈ ਇਹ 2-3 2-3 ਦਿਨ ਪਹਿਲੇ ਗੱਲ ਹੋਈ ਸੀ बोलते कि तो मिलया बोलता कल मिलया जी कल किने वजे 5 बजे 5 बजे आ, आ, आ गया आज जी पूरा करो 5 बजे ਸਾਡੇ ਲਾਗੇ ਪੂਰਾ ਖਲੋਤਾ ਸੀ ਜੀ ਬੈਠਾ ਹੀ ਅੱਡ ਲਗੇ ਤੈਨੂੰ ਫੋਨ ਆ ਤੇ ਗਿਆ ਵਾ ਜੀ ਮੈਂ ਉਹਨੂੰ ਬਰਾ ਡੱਕਿਆ ਅੰਕਲ ਜੀ ਤੂੰ ਕਿੱਥੇ ਜਲਾ ਕਿੱਥੇ ਇਹਨੇ ਮੰਨੇ ਨੇ ਕਹਿੰਦਾ ਮੈਂ ਉਨ ਜਾ ਨਹੀਂ ਕਰਨਾ ਬਸ بولਤੇ ਡੈਡ ਬੋਡੀ ਮਿਲਿਆ ਜੀ ਹਾਂ ਜੀ ਡੈਡ ਬੋਡੀ ਮਿਲਿਆ ਜੀ بولਤੇ ਹਾਂ ਜੀ ਇਹਨਾਂ ਨੇ ਕਿਹਾ ਸੀਗਾ ਵੀ ਸਾਡੇ ਜਿਹੜੇ ਲੜਕੇ ਆ ਇਹਦੀ ਕਿਸੇ ਨੇ ਮਤਲਬ ਮੌਤ ਕਰ ਦਿੱਤੀ ਹੈ ਕੁੱਟ ਮਾਰ ਕੇ ਇਹਨਾਂ ਦਾ ਸੀਗਾ ਵੀ ਸਾਡੀ ਜਿਹੜੀ ਐਫ ਆਈ ਆਰ ਆ ਉਹ ਜਿਹੜੀ ਕੱਟੀ ਜਾਵੇ ਜਿਹੜੀ ਐਫਆਈਆਰ ਜਿਹੜੀ ਕੱਟ ਕੇ ਤੇ ਹੁਣ ਜਿਹੜੀ ਲਾਸ਼ ਆ ਪੋਸਟਮਾਰਮ ਵਾਸਤੇ ਭੇਜਤੀ ਆ ਤੇ ਇਹਦੇ ਸਬੰਧ ਚ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ ਲਿਆ ਜਾਏਗਾ ਧਰਨਾ ਜਿਹੜਾ ਸਮਾਪਤ ਹੋ ਗਿਆ ਸਰ ਕਿਹੜੀ ਜਗ੍ਹਾ ਤੁਹਾਨੂੰ ਲਗਾਇਆ ਸੀ ਧਰਨਾ ਤੇ ਕਿੰਨਾ ਸਮਾਂ ਲੱਗਿਆ ਇਹਨਾਂ ਨੇ ਇੱਥੇ ਔਜਲਾ ਬਾਈਪਾਸ 'ਤੇ ਇੱਥੇ ਧਰਨਾ ਲਾਇਆ ਸੀਗਾ ਕਰੀਬ 1 ਘੰਟਾ ਜਿਹੜਾ ਵਾ ਇਹਨਾਂ ਧਰਨਾ ਲਾਇਆ ਵਾ ਡਾਡਾ ਕਿੱਥੋਂ ਮੇਰੀ ਨੌਜਵਾਨੀ ਡੇਡ ਬੋਡੀ ਇਹਨਾਂ ਦੇ ਦਾ ਫਾਦਰ ਹੀ ਲੈ ਕੇ ਗਿਆ ਸੀਗਾ ਹਸਪਤਾਲ ਤੇ ਉਹ ਮੇਰੇ ਖਿਆਲ ਨਹਿਰ ਤੋਂ ਖੜੀ ਸੀ ਕਿਸੇ ਤੋਂ ਹਾਂ ਜੀ ਐਫ ਆਈ ਆਰ ਬਾਈ ਨੇਮ ਕੱਟੀ ਗਈ ਹੈ ਹਾਂ ਜੀ ਐਫ ਆਈ ਆਰ ਬਾਈ ਨੇਮ ਕੱਟੀ ਗਈ ਜੋ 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 ਪੇਰੈਂਟਸ ਦੇ ਕੰਪਲੇਨੈਂਟ ਨੇ ਜੋ ਕੰਪਲੇਨ ਲਿਖਾਈ ਹੈ ਅਸੀਂ ਉਹਦੇ ਮਤਲਬ ਉਹ ਐਫ ਆਈ ਆਰ ਕਰਦੀ ਇਹ ਹੁਣ ਅਜੇ ਮੈਂ ਐਫ ਆਈ ਆਰ ਨਹੀਂ ਵੇਖੀ ਹਾਂ ਜੀ ਧਰਨਾ ਕਿੰਨੇ ਵਜੇ ਦੀ ਕਿੰਨੇ ਵਜੇ ਡੈਡ ਬੋਡੀ ਮਰੀ ਪਾਦਾ ਤੁਸੀਂ ਨਹੀਂ ਮੈਨੂੰ ਨਹੀਂ ਪਤਾ ਤੁਹਾਨੂੰ ਸਮਾਪਤ ਕਰਾਤਾ ਜੀ ਧਰਨਾ ਸਮਾਪਤ ਹੋ ਗਈ ਹਾਂ ਜੀ ਹਾਂ ਜੀ ਆਵਾਜ਼ਾਂ ਚੱਲ ਪਈ ਤੁਹਾਡੇ ਦਰ ਮੈਨੂੰ ਗੁੱਜੀ ਮਾਰਕ ਨੂੰ ਮਾਰਤਾ ਹਾਂ ਕੱਲ ਹਾਂਜੀ ਇਹ ਕਹਿੰਦੀ ਸਲੂਨ ਦੇ ਵਿੱਚ ਜਿੱਦਾਂ ਸਲੂਨ ਆਪਣਾ ਤੇ ਬੱਬੇ ਵਾਲੀ ਉੱਥੇ ਇਹ ਗਿਆ ਆਪਣੀ ਵਾਰਡ ਟੋਨ ਤੇ ਉੱਥੇ ਉਸਨੇ ਉਹ ਜਿਹੜਾ ਮੁੜਾਈ ਨਾ ਉਸ ਨਾਲ ਲੜਾਈ ਹੋਈ ਤੋਂਨੇ ਉਹਨੇ ਉਹਦਾ ਨਾਂ ਉਹਨੇ ਲਿਆ ਤਿੰਨੇ ਉਹਨੂੰ ਫੋਨ ਕੀਤਾ ਵੀ ਤੂੰ ਕਿਉਂ ਮੇਰੇ ਨਾਲ ਓੱਖਾ ਹੋ ਰਿਆ ਬਸ ਇੰਨੇ ਪਰ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਤੇ ਚ ਪੀੜਾ ਮਾਰੀਆਂ ਪਹਿਲਾਂ ਫਿਰ ਅੰਨੇ ਫਿਰ ਫਿਰ ਉਹਨਾਂ ਨੇ ਫੋਨ ਕਰਕੇ ਬੁਲਾਇਆ ਵਾ ਜੀ ਕਿੰਨੇ ਦਿਨ ਪਹਿਲੇ ਗੱਲ ਹੋਈ ਹੈ ਇਹ 2-3 2-3 ਦਿਨ ਪਹਿਲਾਂ ਹੋਈ ਸੀ ਕੋਲ ਤੇ ਕਿਦੋਂ ਮਿਲਿਆ ਕੋਲ ਤੇ ਕੱਲ ਮਿਲਿਆ ਜੀ ਕੱਲ ਕਿੰਨੇ ਵਜੇ 5 ਵਜੇ 5 ਵਜੇ ਇਹ ਗਿਆ ਜੀ ਪੂਰਾ ਕਰੋ 5 ਵਜੇ ਸਾਡੇ ਲਾਗੇ ਪੂਰਾ ਖਲੋਤਾ ਸੀ ਜੀ ਬੈਠਾ ਸੀ ਸਾਡੇ ਲਾਗੇ ਤੈਨੂੰ ਫੋਨ ਆ ਤੇ